ਵੀ ਜਹਾਜ਼ ਕਿਵੇਂ ਉੱਡਦੇ। ਆਹ ਕਾਗਜ਼ ਦਾ ਟੁਕੜਾ ਹੈ। ਇਸ ਕਾਗਜ਼ ਦੇ ਟੁਕੜੇ ਦੇ ਵਿੱਚ ਆਹ ਜਿਹੜਾ ਅਗਲਾ ਹਿੱਸਾ ਹੈ, ਹੇਠਾਂ ਨੂੰ ਝੁਕਿਆ ਹੋਇਆ ਹੈ। ਪਹਿਲੀ ਗੱਲ ਤਾਂ ਇਹ ਕਿ ਇਹ ਹੇਠਾਂ ਨੂੰ ਝੁਕਣ ਦਾ ਕਾਰਨ ਇਹ ਹੈ ਵੀ ਧਰਤੀ ਸਾਰੀਆਂ ਵਸਤੂਆਂ ਨੂੰ ਆਪਣੇ ਵੱਲ ਨੂੰ ਖਿੱਚ ਰਹੀ ਹੈ। ਇਹ ਨਿਊਟਨ ਨੇ ਦੱਸੀ ਸੀ ਸਾਨੂੰ ਗੱਲ। ਕਹਿੰਦਾ ਕੋਈ ਵੀ ਚੀਜ਼ ਉੱਤੇ ਸਿੱਟੋਗੇ, ਥੱਲੇ ਆ ਜਾਊਗੀ। ਮੈਂ ਬੱਚਿਆਂ ਨੂੰ ਹੱਸਦਾ ਹੁੰਨਾ ਕਿ ਇੱਕ ਦਰਖਤ ਦੇ ਹੇਠਾਂ ਨਿਊਟਨ ਬੈਠਾ ਸੀਗਾ, ਸੇਬ ਦਾ ਦਰਖਤ ਸੀਗਾ, ਇੱਕ ਦੇ ਹੇਠਾਂ ਮੈਂ ਬੈਠਾ ਸੀ। ਕਹਿੰਦਾ, ਸਰ ਜੀ, ਨਿਊਟਨ ਤਾਂ ਕੱਦਾ ਹੋਇਆ। ਪਰ ਮੈਂ ਕਿਹਾ ਮੈਨੂੰ ਲੱਗਦਾ ਵੀ ਮੈਂ ਬੈਠਾ ਸੀ ਉੱਥੇ, ਮੈਨੂੰ ਲੱਗਦਾ ਵੀ ਮੈਂ ਬੈਠਾ ਸੀ ਨਿਊਟਨ ਦੇ ਬਰਾਬਰ ਹੀ। ਨਿਊਟਨ ਇੱਥੇ ਬੈਠਾ ਸੀਗਾ, ਮੈਂ ਇੱਧਰਲੇ ਟਰੀ ਦੇ ਹੇਠਾਂ ਬੈਠਾ ਸੀ। ਸੇਬ ਉਹਦੇ ਕੋਲ ਵੀ ਡਿੱਗਿਆ, ਸੇਬ ਮੇਰੇ ਕੋਲ ਵੀ ਡਿੱਗਿਆ, ਪਰੰਤੂ ਫਰਕ ਕੀ ਰਹਿ ਗਿਆ ਕਿ ਜਿਹੜਾ ਮੇਰੇ ਕੋਲ ਸੇਬ ਡਿੱਗਿਆ ਸੀ, ਉਹਦਾ ਬਚਿਆ ਹੀ ਕੁਛ ਨਹੀਂ, ਮੈਂ ਖਾ ਗਿਆ ਉਹਨੂੰ। ਜਿਹੜਾ ਨਿਊਟਨ ਦੇ ਕੋਲੇ ਡਿੱਗਿਆ ਸੀ, ਉਹ ਕਹਿੰਦਾ ਵੀ ਸੇਬ ਤਾਂ ਮੇਰਾ ਹੀ ਹੈ, ਮੈਂ ਖਾ ਲੂੰਗਾ, ਠਹਿਰ ਕੇ ਖਾ ਲੂੰਗਾ, ਪਰ ਮੈਨੂੰ ਇਸ ਗੱਲ ਦਾ ਜਵਾਬ ਚਾਹੀਦਾ ਹੈ ਵੀ ਹੇਠਾਂ ਕਿਉਂ ਡਿੱਗਿਆ, ਇਹ ਉੱਪਰ ਵੀ ਤਾਂ ਜਾ ਸਕਦਾ ਸੀ। ਇਸ ਗੱਲ ਨੇ ਉਸ ਨੂੰ ਐਡਾ ਮਹਾਨ ਵਿਗਿਆਨੀ ਬਣਾ ਦਿੱਤਾ। ਆ ਸੂਰਜ ਦੀਆਂ ਕਿਰਨਾਂ ਆ ਰਹੀਆਂ, ਮਾਰੋ ਤਾੜੀਆਂ ਨਿਊਟਨ ਦੇ ਲਈ, ਕੋਈ ਹਰਜ ਨਹੀਂ ਹੈ, ਸ਼ਾਬਾਸ਼। ਆ ਸੂਰਜ ਦੀਆਂ ਕਿਰਨਾਂ ਆ ਰਹੀਆਂ, ਪਰ ਸਾਨੂੰ ਐ ਲੱਗਦਾ ਸਫੈਦ ਹੈ। ਪਰ ਨਿਊਟਨ ਇੱਕ ਐਸਾ ਵਿਅਕਤੀ ਸੀ ਜਿਸ ਨੇ ਇਹ ਦੱਸਿਆ ਵੀ ਇਹਦੇ 'ਚ ਸੱਤ ਰੰਗ ਹੈ। ਦੱਸਿਆ ਨਹੀਂ, ਕਰਕੇ ਦਿਖਾਇਆ। ਕਹਿੰਦਾ ਲੋਕੋ ਸੁਣੋ ਮੇਰੀ ਗੱਲ, ਤੁਸੀਂ ਵੀ ਕਰੋ, ਤੁਸੀਂ ਵੀ ਕਰਕੇ ਦੇਖੋ, ਮੈਂ ਇਸ ਗੱਲ ਨੂੰ ਸਿੱਧ ਕੀਤਾ ਹੈ। ਹਾਂ, ਜੇ ਕੋਈ ਕਰ ਦੇਵੇਗਾ ਵੀ ਨਹੀਂ ਹੈ, ਮੈਂ ਮੰਨ ਲੂੰਗਾ। ਐਡਾਮੈਂਟ ਨਹੀਂ ਹੁੰਦੇ ਵਿਗਿਆਨੀ, ਕਹਿੰਦੇ ਜੀ ਮੇਰੇ ਮੁਤਾਬਕ ਇਹ ਹੈ, ਬਾਕੀ ਜੇ ਤੁਸੀਂ ਕੋਈ ਗੱਲ ਤਰਕ ਦੇ ਨਾਲ ਕਹਿੰਦੇ ਹੋ, ਮੈਂ ਉਹ ਵੀ ਮੰਨਣ ਨੂੰ ਤਿਆਰ ਹਾਂ। ਇਸ ਲਈ ਕਿਤਾਬਾਂ 'ਚ ਲਿਖਿਆ ਜਾਂਦਾ ਹੈ according to Newton, according to Einstein, according to Bernoulli. ਉੱਥੇ ਇਹ ਨਹੀਂ ਲਿਖਿਆ ਜਾਂਦਾ ਅਕੋਰਡਿੰਗ ਟੂ ਸਾਇੰਸ, ਉਹਦਾ ਨਾਮ ਲਿਖਿਆ ਜਾਂਦਾ ਹੈ ਵੀ ਅੱਜ ਤੱਕ ਇਹ ਗੱਲ ਸੱਚ ਹੈ, ਕੱਲ ਨੂੰ ਇਹ ਝੂਠੀ ਵੀ ਹੋ ਸਕਦੀ ਹੈ। ਲੇਕਿਨ ਉਹ ਵਿਗਿਆਨ ਹੈ ਜਿਹੜਾ, ਉਹਦੇ ਪਿੱਛੇ ਕਿੱਡੀ ਵੱਡੀ ਕਰਾਮਾਤ ਆ। ਤੁਸੀਂ ਦੇਖੋਗੇ ਕਿ ਆ ਜਹਾਜ਼ ਕਿਵੇਂ ਉੱਡਦੇ। ਦੇਖੋ, ਇੱਥੇ ਮੈਂ ਫੂਕ ਮਾਰੂੰਗਾ, ਕਾਗਜ਼ ਕਿੱਧਰ ਨੂੰ ਜਾ ਰਿਹਾ? ਉੱਪਰ ਨੂੰ ਉੱਡ ਰਿਹਾ ਨਾ? ਮੈਂ ਤਾਂ ਫੂਕ ਮਾਰ ਰਿਹਾ, ਸਗੋਂ ਦੀ ਕਾਗਜ਼ ਨੂੰ ਹੋਰ ਹੇਠਾਂ ਜਾਣਾ ਚਾਹੀਦਾ ਸੀ, ਪਰ ਫੂਕ ਸਿੱਧੀ ਜਾ ਰਹੀ ਹੈ, ਕਾਗਜ਼ ਉੱਪਰ ਨੂੰ ਆ ਰਿਹਾ। ਦੇਖੋ ਦੁਬਾਰਾ, ਆ ਰਿਹਾ ਕਿ ਨਹੀਂ? ਉਸਨੇ ਕਾਰਨ ਦੱਸਿਆ, ਕਹਿੰਦਾ ਜਦੋਂ ਹਵਾਈ ਜਹਾਜ਼ ਦੇ ਉੱਪਰਲੀ ਹਵਾ ਤੇਜ਼ ਹੋ ਜਾਂਦੀ ਹੈ ਤਾਂ ਉੱਥੇ ਦਬਾਅ ਘਟ ਜਾਂਦਾ ਹੈ। ਮੇਰੀਆਂ ਭੈਣਾਂ ਨੂੰ ਜਿਹੜੀਆਂ ਚੁੱਲ੍ਹੇ ਦਾ ਕੰਮ ਕਰਦੀਆਂ, ਉਹਨਾਂ ਨੂੰ ਯਾਦ ਹੋਊਗਾ ਕਿ ਜਦੋਂ ਚੁੱਲ੍ਹੇ ਦੇ ਵਿੱਚ ਅੱਗ ਨਹੀਂ ਮੱਚਦੀ ਹੁੰਦੀ ਸੀ, ਧੂੰਆਂ ਹੀ ਧੂੰਆਂ ਹੋ ਜਾਂਦਾ ਸੀਗਾ, ਤਾਂ ਕਿਹਾ ਜਾਂਦਾ ਸੀ ਲਿਆ ਫੂਕਣੀ, ਮਾਰ ਫੂਕ। ਜਦੋਂ ਫੂਕ ਮਾਰਦੇ ਸੀਗੇ ਤਾਂ ਉਹਦੇ ਵਿੱਚ ਫੂਕ ਜਿਹੜੀ ਹੈ ਉਹ ਤੇਜ਼ ਜਾਂਦੀ ਸੀ। ਜਦੋਂ ਤੇਜ਼ ਜਾਂਦੀ ਸੀ, ਉੱਥੇ ਦਬਾਅ ਘਟ ਜਾਂਦਾ ਸੀ। ਜਦੋਂ ਦਬਾਅ ਘਟ ਜਾਂਦਾ ਸੀ, ਆਲੇ ਦੁਆਲੇ ਹਵਾ ਤੇਜ਼ੀ ਦੇ ਨਾਲ ਉੱਥੇ ਆਉਂਦੀ ਸੀ, ਹਵਾ 'ਚ ਆਕਸੀਜਨ ਹੋਇਆ ਕਰਦੀ ਹੈ ਤੇ ਉਸ ਧੂਏ ਦੀ ਜਗ੍ਹਾ ਅੱਗ ਪੈਦਾ ਹੋ ਜਾਂਦੀ। ਇਹ ਵਿਗਿਆਨ ਹੈ ਦੋਸਤੋ, ਵਿਗਿਆਨ ਹੈ।